ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਹਾਂਜੀ, ਕੀ ਹਾਲ ਚਾਲ ਜੀ ਤੁਹਾਡਾ? ਸਿਲਾਈ ਕਢਾਈ ਚੈਨਲ ਤੇ ਬਹੁਤ ਬਹੁਤ ਸਵਾਗਤ ਜੀ। ਅੱਜ ਤੁਹਾਨੂੰ ਆਪਾਂ ਕਢਾਈ ਬਾਰੇ ਦੱਸਾਂਗੇ। ਇਹ ਸਭ ਤੋਂ ਸੌਖਾ ਤੇ ਸਿੰਪਲ ਟੈਂਕਾ। ਸਭ ਤੋਂ ਪਹਿਲਾਂ ਇਹ ਟੈਂਕਾ ਜਿਹੜਾ ਸਿੱਖ ਗਿਆ, ਉਹ ਹਰ ਇੱਕ ਤਰ੍ਹਾਂ ਦੀ ਕਢਾਈ ਕਰ ਸਕਦਾ। ਇਹ ਸਟਿਚ ਕੱਚਾ ਟੈਂਕਾ ਇਹਨੂੰ ਕਹਿੰਦੇ ਆ। ਕੱਚੇ ਟੈਂਕੇ ਦੇ ਸੂਟ, ਗਰਮ ਸੂਟ, ਕਾਟਨ ਦੇ ਸੂਟ, ਸ਼ਾਲ ਦੀ ਕਿਨਾਰੀ ਬਹੁਤ ਵਧੀਆ ਬਣਦੀ ਹੈ। ਆਪਾਂ ਤੁਹਾਨੂੰ ਅੱਜ ਕੱਢ ਕੇ ਦਿਖਾਵਾਂਗੇ, ਕੱਚਾ ਟੈਂਕਾ ਸਿਖਾਵਾਂਗੇ। ਇਹਨੂੰ ਰਮਿੰਗ ਸਟਿਚ ਕਹਿੰਦੇ ਵੈਸੇ, ਤੇ ਖਾਸ ਕਰਕੇ ਕੱਚਾ ਟੈਂਕਾ ਪਹਿਲਾਂ ਕਿਹਾ ਜਾਂਦਾ ਹੁੰਦਾ ਸੀ। ਇਹ ਜਿਹੜਾ ਬਿਲਕੁਲ ਅਣਜਾਣ ਭੈਣਾਂ ਮੇਰੇ ਵਰਗੀਆਂ ਬਿਲਕੁਲ ਕੁਛ ਨਹੀਂ ਕਰ ਸਕਦੀਆਂ, ਉਹ ਵੀ ਇੱਕ ਟੈਂਕਾ ਬਹੁਤ ਆਸਾਨੀ ਦੇ ਨਾਲ ਪਾ ਸਕਦੀਆਂ ਹੈ। ਬਹੁਤ ਸੋਹਣੇ ਸੂਟ ਤਿਆਰ ਕਰ ਸਕਦੀਆਂ ਨੇ ਆਪਣੇ ਘਰ ਦੇ ਵਿੱਚ ਹੀ। ਇਹ ਅੰਕਰ ਦੇ ਧਾਗੇ ਦੇ ਨਾਲ ਬਹੁਤ ਸੋਹਣਾ ਬਣਦਾ ਹੈ। ਕਲਰ ਪਾ ਕੇ ਅੰਕਰ ਦੇ ਧਾਗੇ ਦੇ ਆਪਾਂ ਬਣਾਈਏ, ਬਹੁਤ ਸੋਹਣਾ ਬਣਦਾ ਹੈ। ਬਟ ਮੇਰੇ ਕੋਲ ਹੁਣ ਅੰਕਰ ਦਾ ਧਾਗਾ ਇਸ ਵਕਤ ਨਹੀਂ ਹੈਗਾ, ਮੈਂ ਡੋਰੀ ਵਾਲੇ ਧਾਗੇ ਦੇ ਨਾਲ ਬਣਾ ਰਹੀ ਹਾਂ। ਇੱਥੋਂ ਆਪਾਂ ਧਾਗਾ ਡਬਲ ਕਰ ਦਾਂਗੇ। ਡਬਲ ਧਾਗੇ ਨਾਲ ਥੋੜ੍ਹਾ ਜਿਹਾ ਮੋਟਾ ਮੋਟਾ ਬਣਦਾ, ਬਹੁਤ ਸੋਹਣਾ ਲੱਗਦਾ। ਓਨਾ ਹੀ ਕੱਪੜਾ ਦੱਬਣਾ ਤੇ ਓਨਾ ਹੀ ਚੁੱਕਣਾ ਟੈਂਕਾ। ਬੜੇ ਆਰਾਮ ਨਾਲ ਬੜਾ ਸੋਹਣਾ ਸੋਹਣਾ ਕਰ ਬਣਾਉਣਾ ਸਫਾਈ ਦੇ ਨਾਲ, ਤੇ ਬਹੁਤ ਹੀ ਪਿਆਰੇ ਸੂਟ ਬਣਦੇ ਨੇ ਇਹਨਾਂ ਦੇ ਨਾਲ। ਟੈਂਕੇ ਦੇ ਨਾਲ ਚਾਦਰਾਂ ਵੀ ਕੱਢੀਆਂ ਜਾਂਦੀਆਂ ਹੈ। ਸੂਟ ਗਰਮ ਕਾਟਨ ਦੇ, ਸ਼ਾਲ ਕਿਨਾਰੀ, ਪਲੇਨ ਸ਼ਾਲਾਂ ਦੀ ਕਿਨਾਰੀ ਬਣਾਈਏ, ਬਹੁਤ ਸੋਹਣੀ ਬਣਦੀ ਹੈ ਟੈਂਕੇ ਦੀ। ਕੋਨਿਆਂ ਦੇ ਫਲਾਵਰ ਵੀ ਇਹ ਟੈਂਕੇ ਦੇ ਸ਼ਾਲਾਂ 'ਤੇ ਬਹੁਤ ਸੋਹਣੇ ਲੱਗਦੇ ਆ। ਆ ਵੇਖੋ, ਓਨਾ ਮੈਂ ਨੱਪਦੀ, ਓਨਾ ਚੁੱਕਦੀ ਤੇ ਬਹੁਤ ਸੋਹਣਾ ਬਣਦਾ। ਵੀਡੀਓ ਨੂੰ ਐਂਡ ਤੱਕ ਜ਼ਰੂਰ ਵੇਖਿਓ, ਸਕਿਪ ਨਾ ਕਰਿਓ। ਜੇ ਵਧੀਆ ਲੱਗੀ ਤਾਂ subscribe, ਲਾਈਕ, ਕਮੈਂਟ ਜ਼ਰੂਰ ਕਰਿਓ। ਕਮੈਂਟ ਬਾਕਸ ਦੇ ਵਿੱਚ ਯੈਸ ਨੋ ਜੋ ਵੀ ਤੁਹਾਨੂੰ ਵਧੀਆ ਲੱਗੀ ਵੀਡੀਓ, ਜੇ ਨਹੀਂ ਲੱਗੀ ਤਾਂ ਵੀ ਜ਼ਰੂਰ ਦੱਸਿਓ। ਵੀਡੀਓ ਬਣਾਉਣ ਦਾ ਮਕਸਦ ਮੇਰਾ ਇਹੀ ਹੈ ਵੀ ਜਿਹੜੀਆਂ ਬਿਲਕੁਲ ਅਣਜਾਣ ਭੈਣਾਂ ਵਾਂ, ਬਿਲਕੁਲ ਨਹੀਂ ਕੁਛ ਕਰ ਸਕਦੀਆਂ, ਇਸ ਤਰ੍ਹਾਂ ਪਹਿਲੇ ਟੈਂਕੇ ਤੋਂ ਹੌਲੀ ਹੌਲੀ ਸਿੱਖਦੀਆਂ ਸਿੱਖਦੀਆਂ ਸਿੱਖ ਸਕਦੀਆਂ। ਜੇ ਇਹ ਟੈਂਕਾ ਸਿੱਖਣਗੀਆਂ ਮੇਰੀਆਂ ਭੈਣਾਂ, ਤਾਂ ਅੱਗੇ ਵੀ ਹੋਰ ਬਹੁਤ ਸਾਰੇ ਟੈਂਕੇ ਮੈਂ ਤੁਹਾਨੂੰ ਦੱਸਾਂਗੀ। ਤੁਸੀਂ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ ਵੀ ਹਾਂ ਜੈਸ ਕਿਉਂ, ਜੇ ਤੁਸੀਂ ਸਿੱਖਣਾ ਚਾਹੁੰਦੇ ਜੋ।
ਇਹ ਬਹੁਤ ਸੌਖਾ, ਬਹੁਤ ਜਲਦੀ ਇਹਦੇ ਟੈਂਕੇ ਦੇ ਨਾਲ ਸੂਟ ਤਿਆਰ ਹੁੰਦਾ ਹੈ। ਮੰਨ ਲਓ ਵੀ ਤੁਸੀਂ ਦੋ ਕੋਨਿਆਂ ਦੇ ਸੂਟ ਦੇ ਅੰਦਰ ਦੋ ਬਾਹਾਂ 'ਤੇ ਫੁੱਲ ਪਾਉਣੇ ਹੋਣ ਤਾਂ ਤੁਹਾਡਾ ਇੱਕ ਦਿਨ ਦੇ ਵਿੱਚ ਸੂਟ ਤਿਆਰ ਹੋ ਜਾਏਗਾ ਬਣਨ 'ਚ। ਕੱਚਾ ਟੈਂਕਾ ਇਸ ਨੂੰ ਤਾਂ ਕਿਹਾ ਜਾਂਦਾ ਵੀ ਇਹ ਸਭ ਤੋਂ ਪਹਿਲਾਂ ਜਿਹਨੇ ਵੀ ਕਢਾਈ ਸਿੱਖਣੀ, ਸਭ ਤੋਂ ਪਹਿਲਾਂ ਇਹ ਟੈਂਕਾ ਸਿੱਖੂਗਾ ਅਤੇ ਫਿਰ ਸਾਰੀਆਂ ਕਢਾਈਆਂ ਉਹ ਕਰ ਪਾਊਗਾ, ਕਿਉਂਕਿ ਇੱਕ ਸਿੰਪਲ ਜਿਹੀ ਕਢਾਈ ਹੈ ਬਿਲਕੁਲ ਹੀ। ਅਤੇ ਪਰ ਸੂਟ ਗਰਮ ਬਹੁਤ ਗਰਮ ਬਣੇ ਬਹੁਤ ਸੋਹਣੇ ਲੱਗਦੇ। ਆ ਵੇਖੋ, ਮੈਂ ਤਿੰਨ ਕਲਰ ਪਾਏ ਹੋਏ ਫਲਾਵਰ ਦੇ ਵਿੱਚ, ਯੈਲੋ, ਰੈੱਡ ਅਤੇ ਬਲੈਕ। ਫਲਾਵਰ ਦੇ ਵਿੱਚ, ਪੱਤੀਆਂ ਦੇ ਵਿੱਚ ਆਪਾਂ ਪਾਇਆ ਹੋਇਆ ਵਾ ਗਰੀਨ ਅਤੇ ਯੈਲੋ, ਬਰਾਊਨ ਦੀ ਆਪਾਂ ਡੰਡੀ ਦਿੱਤੀ ਹੋਈ। ਮੈਂ ਡੋਰੀ ਵਾਲਾ ਧਾਗਾ ਪਾਇਆ ਹੋਇਆ, ਇਸ ਕਰਕੇ ਉਹਦੀ ਗੰਢਾਂ ਜ਼ਿਆਦਾ ਪੈਣ ਡੀਆਂ। ਤੁਸੀਂ ਐਂਕਰ ਦੇ ਧਾਗੇ ਨਾਲ ਬਣਾਇਓ, ਜੋ ਬਹੁਤ ਸੋਹਣਾ ਬਣੇਗਾ। ਐਂਕਰ ਦੇ ਧਾਗੇ ਨਾਲ ਕਦੀ ਗੰਢ ਨਹੀਂ ਪਏਗੀ ਅਤੇ ਸਫਾਈ ਵੀ ਬਹੁਤ ਜ਼ਿਆਦਾ ਆਏਗੀ। ਤੁਸੀਂ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਣਾ ਜੇ ਅਗਲਾ ਟੈਂਕਾ ਸਿੱਖਣਾ ਇਸ ਤੋਂ ਬਾਅਦ ਵਿੱਚ ਗਾੜੀ। ਇਸ ਤਰ੍ਹਾਂ ਫਰੇਮ ਨੂੰ ਨਾਲ ਨਾਲ ਘੁਮਾਉਂਦੇ ਜਾਣਾ। ਜਦੋਂ ਆਪਣੀ ਡੰਡੀ ਜਾਂ ਕੋਈ ਪੱਤੀ ਵਗੈਰਾ ਪੂਰੀ ਹੋ ਜਾਂਦੀ ਤਾਂ ਆਪਾਂ ਉਸਨੂੰ ਧਾਗਾ ਤੋੜਨਾ ਨਹੀਂ, ਨੀਚੇ ਖੜ੍ਹ ਕੇ ਉਹਨੂੰ ਉੱਦਾਂ ਹੀ ਅਗਲੇ ਪਾਸੇ ਆਪਾਂ ਧਾਗਾ ਕੱਢ ਲੈਣਾ, ਕਿਉਂਕਿ ਜੇ ਆਪਾਂ ਬਾਰ-ਬਾਰ ਧਾਗਾ ਤੋੜ ਕੇ ਕੱਢਾਂਗੇ ਨਾ ਤਾਂ ਆਪਣੀਆਂ ਬਹੁਤ ਸਾਰੀਆਂ ਥੱਲੇ ਗੰਢਾਂ ਹੋ ਜਾਂਦੀਆਂ, ਫਿਰ ਸਫਾਈ ਨਹੀਂ ਆਉਂਦੀ, ਉਹ ਚੰਗਾ ਜਿਹਾ ਨਹੀਂ ਲੱਗਦਾ ਕੰਮ। ਨੀਚੋਂ ਵੀ ਉਨੀ ਸਫਾਈ ਹੋਵੇ, ਉੱਪਰੋਂ ਵੀ ਉਨੀ ਸਫਾਈ ਹੋਵੇ ਕੰਮ ਦੀ।
ਫਿਰ ਆਪਣੇ ਆਪ ਨੂੰ ਵੀ ਸੋਹਣਾ ਲੱਗਦਾ ਅਤੇ ਕਿਸੇ ਵੇਖਣ ਵਾਲੇ ਨੂੰ ਸੋਹਣਾ ਲੱਗਦਾ ਵੀ ਕੰਮ ਦੀ ਸਫਾਈ ਹੈਗੀ ਹੈ। ਹਾਂਜੀ, ਆਹ ਡੰਡੀ ਆਪਣੀ ਪੂਰੀ ਹੁੰਦੀ ਹੈ ਅਤੇ ਆਪਾਂ ਤੁਹਾਨੂੰ ਅੱਗੇ ਵੀ ਇਸੇ ਤਰ੍ਹਾਂ ਹੀ ਸੂਈ ਕੱਢ ਕੇ ਦਿਖਾਵਾਂਗੇ ਅਗਲੇ ਬੰਨੇ। ਨਾਲ ਨਾਲ ਮੇਰੀਆਂ ਭੈਣਾਂ ਫਰੇਮ ਫੜਨ ਦਾ ਤਰੀਕਾ ਸਿੱਖਿਆ ਕਰੋ। ਇਸ ਤਰ੍ਹਾਂ ਫਰੇਮ ਨੂੰ ਨਾਲ ਨਾਲ ਘੁਮਾਈ ਜਾਈਦਾ। ਵੇਖੋ, ਨੱਪ ਲਿਆ, ਚੁੱਕ ਲਿਆ, ਨੱਪ ਲਿਆ, ਚੁੱਕ ਲਿਆ। ਕਿਉਂਕਿ ਮੈਂ ਕਾਫੀ ਸਾਰੇ ਸੂਟ ਬਣਾਏ ਇਸ ਟੈਂਕੇ ਦੇ, ਕਾਫੀ ਚਾਦਰਾਂ 'ਤੇ ਵੀ ਪਾਇਆ ਹੋਇਆ ਹੈ, ਸ਼ੋਲਾਂ ਦੀਆਂ ਕਿਨਾਰੀਆਂ 'ਤੇ ਵੀ ਪਾਇਆ ਹੋਇਆ ਟੈਂਕਾ ਮੈਂ। ਮੇਰੇ ਹੱਥੀਂ ਚੜ੍ਹਿਆ ਹੋਇਆ, ਮੈਂ ਇਸ ਤਰ੍ਹਾਂ ਕਿੰਨੇ ਕਿੰਨੇ ਨੱਪ ਚੁੱਕ ਲੈਂਦੀ ਇਕੱਠੇ। ਤੁਸੀਂ ਇੱਕ ਇੱਕ ਕਰਕੇ ਵੀ ਨੱਪ ਚੁੱਕ ਸਕਦੇ ਜੇ। ਇਹਦੇ ਤੁਸੀਂ ਘਰੇ ਵੀ ਪੈਨਸਲ ਨਾਲ ਘੇਰੇ 'ਤੇ ਵੇਲ ਡਰੋ ਕਰਕੇ, ਬਾਹਾਂ 'ਤੇ ਕਰਕੇ, ਫਲਾਵਰ ਕਰਕੇ ਛੋਟੇ ਛੋਟੇ, ਤੁਸੀਂ ਆਪ ਹੀ ਘਰ ਵਿੱਚ ਸੂਟ ਤਿਆਰ ਕਰ ਸਕਦੇ ਜੇ। ਆਪਣਾ ਧਾਗਾ ਖਤਮ ਹੋ ਗਿਆ ਸੀ, ਆਪਾਂ ਧਾਗਾ ਫੇਰ ਦੁਬਾਰਾ ਤੋਂ ਪਾਇਆ।
ਫਰੇਮ ਨੂੰ, ਕੱਪੜੇ ਨੂੰ ਚੰਗੀ ਤਰ੍ਹਾਂ ਕੱਸ ਲਿਆ ਕਰੋ, ਜੋ ਕਿ ਬਾਰ-ਬਾਰ ਢਿੱਲ ਨਾ ਹੋਵੇ ਵਿੱਚ ਇਹਦੇ। ਜੇ ਢਿੱਲਾ ਹੋਊਗਾ ਸਫਾਈ ਘੱਟ ਆਏਗੀ, ਜਿੰਨਾ ਟਾਈਟ ਹੋਏਗਾ ਸਫਾਈ ਜ਼ਿਆਦਾ ਆਏਗੀ। ਡੋਰੀ ਦਾ ਧਾਗਾ ਕਰਕੇ ਬਾਰ-ਬਾਰ ਗੰਢਾਂ ਪਈ ਜਾਂਦੀਆਂ। ਤੁਸੀਂ ਪਲੀਜ਼ ਅੰਕਰ ਦਾ ਧਾਗਾ ਹੀ ਵਰਤਿਓ, ਅੰਕਰ ਦੇ ਧਾਗੇ ਦੀ ਗੰਢ ਬਹੁਤ ਘੱਟ ਪੈਂਦੀ ਹੈ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਤੁਹਾਡੇ ਵੀਡੀਓ ਸ਼ੇਅਰ ਕਰਨ, ਕਮੈਂਟ ਬਾਕਸ ਵਿੱਚ ਕਮੈਂਟ ਲਿਖਣ ਦੇ ਨਾਲ ਮੋਟੀਵੇਸ਼ਨ ਬਹੁਤ ਮਿਲਦਾ ਹੈ, ਬਹੁਤ ਜ਼ਿਆਦਾ ਅੱਗੇ ਕੰਮ ਕਰਨ ਨੂੰ ਦਿਲ ਕਰਦਾ ਹੈ। ਜਿਵੇਂ ਤੁਸੀਂ ਵੀਡੀਓ ਨੂੰ subscribe ਕਰੋਗੇ, ਸ਼ੇਅਰ ਕਰੋਗੇ, ਅਸੀਂ ਤੁਹਾਨੂੰ ਅਗਲਾ ਟੈਂਕਾ ਵੀ ਬਹੁਤ ਜਲਦੀ ਜ਼ਰੂਰ ਦੱਸਾਂਗੇ। ਮੇਰੀਆਂ ਭੈਣਾਂ, ਬੈਲ ਆਈਕਨ ਦਾ ਬਟਨ ਜ਼ਰੂਰ ਦਬਾਇਓ, ਕਿਉਂਕਿ ਅਗਲੀ ਵੀਡੀਓ ਜਿਹੜੀ ਆਏਗੀ ਤੁਹਾਡੇ ਤੱਕ ਪਹੁੰਚ ਸਕੂਗੀ।
ਜਿਵੇਂ ਜਿਵੇਂ ਤੁਸੀਂ ਵੀਡੀਓ ਨੂੰ ਸ਼ੇਅਰ ਕਰਦੇ ਜਾਓਗੇ, subscribe ਕਰਦੇ ਜਾਓਗੇ, ਤਿਵੇਂ ਤਿਵੇਂ ਅਸੀਂ ਤੁਹਾਨੂੰ ਵੀਡੀਓ ਹੋਰ ਕਢਾਈ ਵਾਲੀਆਂ ਪਾਵਾਂਗੇ। ਬਹੁਤ ਹੀ ਤਰ੍ਹਾਂ ਦੇ ਟੈਂਕੇ ਨੇ, ਸਿੰਧੀ ਟੈਂਕਾ, ਮੱਖੀ ਟੈਂਕਾ, ਪੱਥਰ ਟੈਂਕਾ, ਖਜੂਰੀ ਟੈਂਕਾ, ਬਹੁਤ ਸਾਰੇ ਟੈਂਕੇ ਤੁਹਾਨੂੰ ਇਹਨਾਂ ਵੀਡੀਓ ਦੇ ਵਿੱਚ ਆਪਾਂ ਰਾਹੀਂ ਦੱਸਾਂਗੇ। ਇਸੇ ਤਰ੍ਹਾਂ ਹੀ ਆਪਾਂ ਡੰਡੀ ਬਣਾਵਾਂਗੇ ਹੁਣ। ਫਰੇਮ ਟਾਈਟ ਰੱਖਿਆ ਕਰੋ, ਕੱਪੜੇ ਨੂੰ ਟਾਈਟ ਕਰਿਆ ਕਰੋ, ਉਨੀ ਸਫਾਈ ਆਏਗੀ। ਹਾਂਜੀ, ਇੱਦਾਂ ਹੀ ਅਗਾੜੀ ਸੂਈ ਅਗਲੇ ਟੈਂਕੇ 'ਤੇ ਕੱਢ ਲੈਣੀ ਆ, ਬਾਰ-ਬਾਰ ਧਾਗਾ ਨਹੀਂ ਤੋੜਨਾ। ਕਿਉਂਕਿ ਓਨੀ ਸਫਾਈ ਉੱਪਰ ਰਹਿ ਹੁੰਦੀ, ਜਿੰਨੀ ਸਫਾਈ ਉੱਪਰ ਹੁੰਦੀ ਓਨੀ ਨੀਚੇ ਰਹਿ ਜਾਂਦੀ ਹੈ। ਵੇਖੋ ਕਿੰਨਾ ਸੋਹਣਾ ਬਣਿਆ। ਇਸੇ ਤਰ੍ਹਾਂ ਹੀ ਆਪਾਂ ਉਰਲੀ ਡੰਡੀ ਵੀ ਕੰਪਲੀਟ ਕਰ ਲਈ ਹੈ। ਹਾਂਜੀ ਜੀ, ਇਹ ਫਲਾਵਰ ਬਣ ਕੇ ਆਪਣਾ ਤਿਆਰ ਹੋ ਗਿਆ ਵਾ। ਤੁਸੀਂ ਵੀ ਸੂਟ ਬਣਾ ਕੇ ਸਾਨੂੰ ਜ਼ਰੂਰ ਦੱਸਿਓ ਕਮੈਂਟ ਬਾਕਸ ਦੇ ਵਿੱਚ, ਅਸੀਂ ਬਣਾਏ ਟੈਂਕੇ ਦੇ ਸੂਟ। ਵੀਡੀਓ ਵਧੀਆ ਲੱਗੀ, ਸ਼ੇਅਰ, ਕਮੈਂਟ, subscribe ਜ਼ਰੂਰ ਕਰਿਓ ਤੇ ਜੈਸ ਨੋ ਜ਼ਰੂਰ ਲਿਖਿਓ ਕਮੈਂਟ ਬਾਕਸ ਦੇ ਵਿੱਚ। ਸਤਿ ਸ੍ਰੀ ਅਕਾਲ ਜੀ, ਪਰਮਾਤਮਾ ਸਰਬੱਤ ਦਾ ਭਲਾ ਕਰੇ, ਵਾਹਿਗੁਰੂ ਜੀ।